ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੰਧੂ ਪਹੁੰਚ ਚੁੱਕੇ ਜੀ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਨਵਾਂ ਮਾਲ ਲੈ ਕੇ ਤੇ ਬਾਈਆਂ ਨੇ ਸੋਹਣੀ ਝੋਟੀਆਂ ਕੋਈ ਸੱਤ ਅੱਠ ਦੇ ਲਗਭਗ ਹੈਗੇ ਆ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਜੀ। ਹੋਰ ਜੀ ਸੰਦੀਪ ਜੀ?
ਚਲੋ ਚਲੋ, ਬਿਲਕੁਲ ਵਧੀਆ ਵਧੀਆ ਮੇਰਾ।
ਠੀਕ ਠਾਕ ਜੀ। ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਹਾਂਜੀ ਠੀਕ ਹੈ ਜੀ, ਹੋਰ ਸੁਣਾਓ ਤੁਸੀਂ?
ਹੋਰ ਬਸ ਚੜ੍ਹਦੀ ਕਲਾ।
ਚਲੋ ਚਲੋ।
ਮਾਲ ਹੁਣ ਆਇਆ ਨਵਾਂ ਹੀ ਸਾਰਾ, ਤੇ ਮੈਂ ਚੱਲ ਤੈਨੂੰ ਪਹਿਲਾਂ ਵਿਕ ਵਗ ਗਿਆ ਡੰਗਰ, ਉਹ ਇੱਕੋ ਮੈਂਹ ਰਹਿ ਗਈ, ਇਹਦਾ ਬੱਚਾ ਮਰ ਗਿਆ।
ਹਾਂਜੀ ਹਾਂਜੀ, ਪਿਛਲਾ ਵੇਖ ਗਿਆ ਜੀ? ਹਾਂਜੀ ਹਾਂਜੀ, ਠੀਕ ਆ।
ਹਾਂ, ਤੇ ਉਹ ਤਾਂ ਹੁਣ ਮੂਸੀ ਤੇ ਲੱਗੀ, ਅੱਜ ਫੇਰ ਇਹਨੂੰ ਵਿੱਚ ਵਿਖਾ ਦੇ, ਮੈਂਹ ਵਿਕ ਗਈ।
ਅੱਛਾ ਜੀ।
ਤੇ ਉਹ ਫਿਰ ਰਾਤ ਨੂੰ ਮੈਂਹ ਦਾ ਬੱਚਾ ਮਰ ਗਿਆ, ਤੇ ਉਹ ਫਿਰ ਮੁੜ ਕੇ ਬੰਦਿਆਂ ਨੇ ਸਾਈ ਪਾਈ, ਉਹਨਾਂ ਦੀ ਵਾਪਸ ਕਰਤੀ ਆਪਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਸ ਚੜ੍ਹਦੀ ਕਲਾ।
ਹੋਰ ਸੁਣਾਓ ਜੀ?
ਹੋਰ ਠੀਕ ਠਾਕ ਆ?
ਚਲੋ ਚੜ੍ਹਦੇ ਬਸ ਪਾਣੀ ਦਾ ਫਿਰ ਆਏ ਪਏ ਜੀ ਇੱਧਰ, ਹਾਂ ਬੁਰਾ ਹਾਲ ਹੀ ਆ।
ਕਿੱਦਾਂ ਉਧਰ ਪਾਣੀ ਪੂਣੀ ਦਾ ਤੁਹਾਡੇ? ਅੱਛਾ, ਪਾਣੀ ਤੇ ਚਾਰ ਚੁਫੇਰੇ ਮਾਰ ਕਰੀ ਜਾਣ ਡਿਆ। ਹੋਰ ਠੀਕ ਠਾਕ ਆ?
ਬਾਕੀ ਮਹਾਰਾਜ ਹਨਾ ਜੀ, ਕੀ ਕਰੇ ਹੁਣ, ਮੈਂ ਬਾਹਲਾ ਰਮਦਾਸ ਦੇ ਪਾਸੇ ਬੜਾ ਆਇਆ ਗਿਆ।
ਹਾਂਜੀ, ਬਹੁਤ ਜ਼ਿਆਦਾ ਕੁੜੀ ਐਰਕੀ ਦਾ ਕਰੋਪੀ ਜਿਹਾ ਕੰਮ ਹੋਇਆ। ਹਾਂ, ਸਾਰਾ ਜੀ ਉਧਰ ਕਰਤਾਰਪੁਰ ਵਾਲਾਂ ਦੇ ਗੁਰਦੁਆਰੇ ਸਾਰਾ ਪਾਣੀ ਬੜਾ ਫਿਰਨ ਡਿਆ ਪਾਕਿਸਤਾਨ ਸਾਈਡ।
ਹਾਂ ਬਿਲਕੁਲ ਜੀ ਬਿਲਕੁਲ, ਔਖਾ ਹੋ ਗਿਆ ਕੰਮ ਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ ਜੀ?
ਚਲੋ ਬਾਕੀ ਹਾਂਜੀ। ਤੇ ਕਿੰਨੇ ਆ ਜੀ?
ਤੇ ਆ ਅੱਜ 8 ਝੋਟੀਆਂ ਪਾ ਦਿੰਨੇ ਆ ਜੀ ਹੁਣ।
ਆ ਜਾਓ ਫਿਰ, ਆ ਜਾਓ ਬੂਰੀ ਤੋਂ ਆ ਜਾਓ।
ਹਾਂਜੀ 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 ਹਾਂਜੀ।
ਬਾਈ ਜੀ ਸੂਈ ਆ ਸਾਰੀ ਆ?
ਇਹ ਸੂਈ ਜੀ 3-4 ਦਿਨ ਦੀ, ਨੀਲਾ ਕੱਟਾ ਹੈ ਜੀ ਇਹਦੇ ਮਗਰ ਨੀਲੀ ਦਾ, ਤੇ ਦੋ ਦੰਦ ਮੂੰਹੋਂ ਕੱਟੀ ਹੈ ਜੀ, ਪਹਿਲਾ ਸੂਆ, ਪਹਿਲਾ ਸੂਆ ਕੱਟੀ।
ਅੱਛਾ ਅੱਛਾ, ਦੋ ਦੰਦ ਪਹਿਲਾ ਸੂਆ, ਤਿਲਾਂ ਵਾਲੀ ਬੂਰੀ ਆ ਗਿਆ ਨਾ ਜੀ।
ਵੇਖੋ ਤਿਲਾਂ ਵਾਲੀ ਜੀ, ਤਿਲਾਂ ਵਾਲੀ।
ਹਾਂ
ਵੇਖੋ ਜੀ ਥਣ ਥੁਣ ਬਹੁਤ ਠੰਡੀ ਧੀਰੀ।
ਲੈ ਜੀ, ਬਸ ਠੀਕ ਆ।
ਹਾਂਜੀ ਹਾਂਜੀ, ਦੋਵੇਂ ਦੰਦ ਮੂੰਹ, ਦੋ ਦੰਦ ਮੂੰਹ ਚੋਂ ਜੀ।
ਲਓ ਜੀ ਨਿੰਮਿਆ ਖੋਲ, ਦੋ ਦੰਦ ਝੋਟੀ ਖੋਲ ਕਰਾਂ ਦੇ,
ਆਉਰਾ ਖੋਲ ਨਿੰਮਿਆ, ਇੱਕ ਵਾਰੀ ਪਹਿਲੂ ਦੰਦ ਵੀ ਇਹਦੇ ਚੈੱਕ ਕਰਾ ਹੀ ਦੇ।
ਇਹ ਦੰਦ ਕਰਾ ਲਓ।
ਹਾਂ, ਆਹ ਵੇਖੋ ਜੀ, ਦੋਵੇਂ ਦੰਦ।
ਨਹੀਂ ਦੋ ਦੰਦ, ਦੋ ਦੰਦ ਹੀ ਆ, ਦੋ ਦੰਦ।
ਇਹ ਵੀ ਨਹੀਂ ਗੱਲਾਂ ਗੁੱਲਾਂ ਵਾਲੀ, ਸਾਰੀ 2.5 2.75 ਸਾਲ ਦੀ ਝੋਟੀ ਦੀ ਉਮਰ ਹੈ ਜੀ।
ਠੀਕ ਆ।
ਤੇ 10 ਕਿਲੋ ਸੰਦੀਪ ਜੀ ਤਾਜ਼ੀ ਸੂਈ ਆ 3-4 ਦਿਨ ਦੀ, 10 ਕਿਲੋ ਦੁੱਧ ਹੁਣ ਕੱਟੀ ਥੱਲੇ। ਸਹੀ ਰੱਖ ਓਏ।
ਹੁਣ ਪੱਕਾ ਦੁੱਧ ਹੈਗਾ ਇਹਦਾ।
ਹਾਂ, ਪੱਕਾ 10 ਕਿਲੋ ਐ ਖਰਾ, ਚੋਣ ਚਾਣ ਬਾਹਲਾ ਠੰਡੀ ਧੀਰੀ ਪੂਰੀ।
ਠੀਕ ਹੈ। ਹਾਂਜੀ ਹਾਂਜੀ,
ਕੱਟੀ ਦਾ ਤਿਆਰ ਹੀ ਬੂਰੀ, ਪਿਓਰ ਹਰਿਆਣੇ ਦੀ।
ਹਾਂ ਬੂਰੀ ਆ ਨੇ ਪਿਓਰ, ਨਹੀਂ ਬਹੁਤ ਨਸਲਾ, ਨਾਲੇ ਤਿਲਾਂ ਵਾਲੀ ਬੂਰੀ ਆ।
ਬਹਿ ਥਣ ਥੁਣ ਵੇਖ ਕਿੱਦਾਂ ਲੱਗਾ ਕੱਟੀ ਨੂੰ। ਤੇਰਾ ਵਾਲੀ ਬੂਰੀ ਤਾਂ ਅੱਜ 5 ਦਿਨ ਦਾ ਸੂਆ ਸਾਰਾ ਜੀ।
ਅੱਛਾ ਆ ਜਾ ਨਿੰਮਿਆ, ਆ ਜਾ, ਘੁਮਾ ਲਿਆ ਘੁਮਾ ਲਿਆ।
ਹਾਂਜੀ ਹਾਂਜੀ, ਨਿੰਮਿਆ ਕਮਾ ਲਿਆ। ਬਾਹਲੀ ਜਿਆਦੀ ਕੱਟੀ, ਪਹਿਲੇ ਸੂਏ 12 ਕਿਲੋ ਖਰਾ ਦੁੱਧ ਦਊ ਜੀ, ਚੰਗੇ ਏਰੀਏ ਦੀ,
ਨਹੀਂ ਨਹੀਂ ਚੰਗੀ ਚੰਗੀ ਆ ਜੀ, ਚੰਗੇ ਏਰੀਏ ਦੀ ਆ। ਬਿਲਕੁਲ
ਪੱਕਾ ਰੰਗ ਪੈ ਪੂਰਾ ਜਿਹੜਾ। ਫੇਰ ਥਣ ਥੁਣ ਵੇਖੋ ਕਿੱਡੀ ਸਫਾਈ।
ਬਿਲਕੁਲ ਬਿਲਕੁਲ ਜੀ।
ਆਹ ਬੱਚਾ ਜੋ ਬੱਚਾ ਵਿਖਾ ਦਿਓ ਨੀਲੀ ਦਾ।
ਕੱਟਾ ਜੀ
ਹਾਂ, ਕੱਟਾ ਕੱਟਾ ਵੇਖੋ ਜੀ,
ਬਾਈ ਚੱਕਿਆ, ਪੂਛ ਚੱਕੇ ਮੜਾ, ਪੂਛ ਚੱਕਿਆ ਜੀ, ਪੂਛ
ਵੇਖ ਹੈਂ, ਵੇਖੋ ਚੋਣ ਚਾਣ ਵੇਖ ਕਿੱਡਾ ਚੰਗਾ ਸੰਦੀਪ ਜੀ।
ਇਹ। ਹਾਂ
ਬੱਚਾ ਵੀ ਲਾ ਕੇ ਤੁਹਾਨੂੰ ਵਿਖਾ ਦਿੰਦੇ, ਪਰ ਆਹ ਕੱਟਾ ਜੋ ਇਹਦਾ ਨੀਲੀ ਦਾ ਟੀਕਾ ਲਵਾਇਆ ਸੀ ਉਹਨਾਂ।
ਕੋਈ ਲਿਆ, ਠੀਕ ਆ। ਆ ਫਿਰ ਬੱਚਾ ਨੀਲੀ ਨੇ ਮਾਰਨਾ, ਫਿਰ ਬੂਰੀ ਆ ਗਈ ਨਾ ਬੰਦ।
ਹਾਂ, ਨੀਲੀ ਦਾ ਬਾਹਰ ਵੇਖੋ ਜੀ, ਕੱਟੀ ਠੰਡੀ ਬੜੀ ਸੰਦੀਪ ਜੀ।
ਨਹੀਂ ਠੀਕ ਹੈ, ਸੋਹਣੀ ਹੈ ਜੀ।
ਭੈਣ ਜੋ ਏਦਾਂ ਬਹਿ ਜਾ ਥੱਲੇ ਭਾਵੇਂ ਇਹਦੇ।
ਹਾਂ
ਬਹੁਤ ਜ਼ਿਆਦਾ ਠੰਡੀ ਆ।
ਇਹ ਆਈਆਂ ਉਧਰ ਹੀ ਸਾਰੀਆਂ?
ਹਾਂਜੀ।
ਉਧਰ ਹੀ ਹਰਿਆਣੇ ਤੋਂ?
ਸਾਰਾ ਮਾਲ ਹਰਿਆਣੇ ਦਾ ਜੀ।
ਠੀਕ ਆ।
ਕੋਈ ਮੈਂਹ ਨਹੀਂ ਇਹਨਾਂ 'ਚ, ਇੱਕ ਵੀ ਮੈਂਹ ਨਹੀਂ ਇੱਧਰ ਦੀ ਜੀ।
ਹਾਂਜੀ।
ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ ਕੱਟੀ ਦਾ ਕਰੀਏ 1.5, ਹਾਂਜੀ, ਤੇ ਭਾਵੇਂ 40।
ਹਾਂਜੀ।
ਬਸ 1.35 ਜਿਹੜਾ ਕੱਟੀ ਦਾ ਲੈਣਾ ਹੈ। ਲੈਣਾ। ਲੈਣਾ ਹੈ।
ਬਸ ਛੋੜ ਹੀ ਕਰਨੀ ਹੈ।
ਛੋੜ ਹੀ ਕਰਨੀ ਆ।
ਚਲੋ, ਚਲੋ।
ਦੋ ਦੰਦ ਮੂੰਹੋਂ।
ਠੀਕ ਹੈ।
ਆਹ ਚਾਰ ਦੰਦ ਮੂੰਹੋਂ ਕੱਟੀ ਹੈ ਜੀ, ਪਹਿਲਣ, ਪਰਸੋਂ ਦੀ ਸੂਈ ਹੈ।
ਪਰਸੋਂ?
ਪਰਸੋਂ 3 ਦਿਨਾਂ ਦੀ ਸੂਆ ਜੀ, ਪਹਿਲਾ ਸੂਆ।
ਚਾਰ ਦੰਦ।
ਚਾਰ ਦੰਦ ਮੂੰਹੋਂ। ਪਰਸੋਂ ਹੀ ਇਹਦੇ ਝੋਟੀਆਂ ਆਈਆਂ ਸੰਦੀਪ ਜੀ।
ਹਾਂਜੀ।
ਵੇਖੋ ਜੀ।
ਦੁੱਧ ਭਾਜੀ ਕਿੰਨਾ?
ਇਹਦੇ ਥੱਲੇ ਜੀ ਦੁੱਧ ਐਵੇਂ ਸੰਦੀਪ ਜੀ ਝੂਠ ਮਾਰਨ ਨੂੰ ਜੋ ਮਰਜ਼ੀ, ਵੀ ਜਿਹੜਾ ਅੱਜ 9 ਕਿਲੋ ਇਸ ਵੇਲੇ ਤਿਆਰ ਹੈ ਜੀ।
ਹਾਂਜੀ, ਹਾਂਜੀ, ਠੀਕ ਆ, ਬਸ ਠੀਕ।
ਵੀ 9 ਕਿਲੋ ਕੱਟੀ ਥੱਲੇ ਦੁੱਧ ਹੁਣ ਖਰਾ, ਚਾਰ ਦੰਦ ਮੂੰਹ ਚੋਂ।
ਠੀਕ ਆ, ਖੋਲੋ।
ਖੋਲੋ ਜੀ। ਤੇ ਥਣ ਪਸਮ ਕੇ ਐਡਾ ਐਡਾ ਕੱਢ ਦਿੰਦੀ, ਵੇਖਣ ਨੂੰ ਥੋੜੇ ਜਿਹਾ ਐਂ ਲੱਗਦਾ ਜਿੱਦਾਂ ਛੋਟਾ, ਪਸਮ ਪੁਸਮ ਕੇ ਬਹੁਤ ਚੰਗੀ ਕੱਟੀ ਹੈ।
ਲਓ ਜੀ, ਚਾਰ ਦੰਦ ਝੋਟੀ।
ਚਾਰ ਦੰਦ ਝੋਟੀ ਜੀ। ਵੇਖੋ।
ਬਹੁਤ ਸੋਹਣੀ ਝੋਟੀ, ਵੱਡੀ ਝੋਟੀ ਹੈ ਨਾਲੇ।
ਵੱਡੀ ਕੱਦ ਵਾਲੀ, ਇਹ ਨਹੀਂ ਵੀ ਜ਼ਿਆਦੀ ਛੋਟਾ ਕੱਦ ਹੈ।
ਪੂਰੇ ਕੱਦ ਵਾਲੀ ਆ।
ਹਾਂਜੀ, ਹਾਂਜੀ।
ਤੇ ਬਾਈ ਜੀ, ਕਿੰਨੇ ਕਰ ਜੂ ਤੁਹਾਡੇ ਸਾਹਮਣੇ ਫਿਰ ਦੁੱਧ?
ਸੰਦੀਪ ਜੀ, 11-12 ਕਿਲੋ ਤੇ ਦੁੱਧ ਖਰਾ ਦੇਈ ਜਾਊਗੀ।
ਇੰਨਾ ਕਰ ਜੂ, ਹਨਾ?
ਇਹ ਵੀ ਆਖਣ ਨੂੰ ਮੈਂ ਆ 15 ਕਰ ਜੂ, 16 ਕਰ ਜੂ, ਪਹਿਲਣ ਦਾ 12 ਕਿਲੋ ਦੁੱਧ ਬਹੁਤ ਹੁੰਦਾ ਜੀ।
ਬਹੁਤ ਹੁੰਦਾ, ਬਹੁਤ।
ਤੇ ਕੱਦ ਕੁੱਦ ਪੂਰਾ, ਚੋਣ ਚਾਣ, ਠੰਡੀ ਧੀਰੀ ਪੂਰੀ ਹੈ।
ਨਾਲ ਮੈਲਾ ਮੂਲਾ ਮਾਰੋ ਹਜੇ।
ਅਜੇ ਤੇ ਚੱਲਣਾ ਜੀ, 3 ਦਿਨ ਦੀ ਸੂਈ ਆ, ਬੱਚਾ ਬੁੱਚਾ ਵਿਖਾ ਦਾਂਗੇ, ਥਣ ਐਡਾ ਐਡਾ ਲੰਮਾ ਕੱਢਦੀ ਏ ਪੂਰਾ।
ਠੀਕ ਆ, ਠੀਕ ਆ, ਠੀਕ।
ਬਹੁਤ ਜ਼ਿਆਦੀ ਕੱਟੀ ਚੰਗੀ ਆ ਜੀ।
ਨਹੀਂ, ਨਹੀਂ, ਸੋਹਣਾ, ਸਿੰਗ ਸੁੰਗ ਬਹੁਤ ਸੋਹਣਾ।
ਹਾਂ, ਨਹੀਂ, ਜ਼ਿਆਦੀ ਸੁਥਰੀ ਜੀ। ਮੱਝਾਂ ਸਾਰਾ ਹੀ ਚੰਗੀਆਂ ਅੱਜ ਜੀ।
ਅੱਛਾ।
ਦੁੱਧ ਵਾਲੀਆਂ ਵੱਡੀਆਂ ਮੱਝਾਂ ਬਹੁਤ ਜ਼ਿਆਦੀਆਂ ਗਾੜੀ। ਉਹ ਬੱਚਾ ਇਹਦਾ ਅਗਲੇ ਬੰਨੇ ਬੈਠਾ, ਬਿਲਕੁਲ ਹੀ ਤਾਜ਼ੀ ਸੂਈ, ਕੱਚੀ ਹੈ ਜੀ। ਹਾਂ ਬੱਚਾ ਜੋ।
ਆ ਜਾਓ, ਆ ਜਾਓ, ਆ ਜਾਓ।
ਹਾਂ, ਉਹ ਜੀ ਤੇ ਗਈ ਹੈ ਜੀ। ਹਾਂ ਬੱਚਾ, 3 ਦਿਨਾਂ ਦੀ ਸੂਈ ਹੈ ਜੀ। ਬਹੁਤ ਠੰਡੀ ਧੀਰੀ, ਕੋਈ ਲੱਤ ਪੱਟ ਕੇ ਕੋਈ ਦੂਜੇ ਥਾਂ ਨਹੀਂ ਕਰਦੀ ਔਲ ਔਲ ਕੱਟੀ।
ਬੋਲੋ ਜੀ।
ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਕਰੀਏ 30 ਜਾਂ 35। ਪਰ ਜੈਸ ਨੋ ਵਾਲੇ ਮੁੱਲ ਅੱਜ ਜਿਹੜਾ 1.20 ਬਸ ਇਹਦਾ ਲਵਾਂਗੇ ਜੀ।
ਇੱਕ?
20।
1,20,000।
20,000, ਕੋਈ ਛੋੜ ਛਾੜ ਕਰ ਦਾਂਗੇ ਉਹਦੇ ਚੋਂ।
ਚਲੋ, ਠੀਕ ਆ।
ਬਹੁਤ ਜ਼ਿਆਦੀ ਕੱਟੀ ਚੰਗੀ ਆ ਜੀ।
ਬਿਲਕੁਲ, ਬਿਲਕੁਲ। ਤੇ ਆਹ ਜੀ?
ਆਹ ਝੋਟੀ ਉਦਣ ਵੀਡੀਓ 'ਚ ਆਪਾਂ ਪਾਈ।
ਹਾਂਜੀ।
ਇਹ ਝੋਟੀ ਦਾ ਉਦਣ ਰਾਤ ਨੂੰ ਸੌਦਾ ਹੋ ਗਿਆ ਸੀ।
ਹਾਂਜੀ।
1.32 ਦਾ, ਬੱਚਾ ਮਰ ਗਿਆ ਰਾਤ।
ਹਾਂ।
ਦੁੱਧ ਝੋਟੀ ਥੱਲੇ ਹੁਣ 13 ਕਿਲੋ ਜੋ। ਅੱਜ ਝੋਟੀ ਮੂਸੀ ਤੇ ਲੱਗੀ, ਬਹਿ ਕੇ ਸਾਰੇ ਧਾਰਾਂ ਮਾਰ ਕੇ ਚੋ ਕੇ ਵਹਾਂ, ਠੰਡੀ ਧੀਰੀ ਪੂਰੀ ਹੈ।
ਠੀਕ ਆ।
ਮੂਸੀ ਲਵਾਤੀ ਉਦਣ ਪਿਛਲੀ ਵੀਡੀਓ 'ਚ ਆਪਾਂ ਪਾਈ ਹੈ।
ਤੇ ਖੋਲੋ।
ਹਾਂ, ਖੋਲ੍ਹਣੀ ਆ। ਹੁਣ ਇਹਦੇ ਥੱਲੇ ਆ 12 ਕਿਲੋ ਜਿਹੜਾ ਕੰਡੇ ਵਾਲਾ ਇਹ।
12 ਕਿਲੋ ਕੰਡੇ ਠੀਕ ਆ।
ਕੰਡੇ ਵਾਲਾ। ਤੇ ਜਿਹਨੇ ਘਰ ਚੋਣੀ ਉਹਨੂੰ ਨਹੀਂ, ਠੰਡੀ ਧੀਰੀ ਪੂਰੀ ਹੈ। ਬੱਚੇ ਨੂੰ ਤੇ 2-3 ਕਿਲੋ ਦੁੱਧ ਹੀ ਚੁੰਘਾਉਣਾ ਸੀ।
ਹਾਂਜੀ, ਹਾਂ।
ਵੇਖੋ ਝੋਟੀ ਦੇ ਥਣ ਥੁਣ, ਵਿਰਲਾਂ ਵਰਲਾਂ ਵੇਖ ਵੇਖ ਥੱਲਿਓਂ, ਕੱਦ ਫੁੱਲ।
ਨਹੀਂ, ਠੀਕ ਆ।
ਉਦਾਂ 13 ਕਿਲੋ ਦੁੱਧ ਆ, ਜਿਹੜਾ 12 ਆ, ਆਪਣਾ ਕੰਡੇ ਤੇ ਚਾੜ੍ਹ ਕੇ ਕੋਈ ਲੈ ਕੇ ਜਾਵੇ। ਪੂਰੀ ਕੱਦ ਕਾਠ ਦੀ ਵੱਡੀ ਝੋਟੀ ਹੈ ਜੀ।
ਹਾਂਜੀ, ਆ ਜਾਓ ਜੀ, ਆ ਜਾਓ।
ਪੂਰੀ ਮੂਸੀ ਤੇ ਲੱਗੀ ਆ ਜੀ।
ਬਸ ਠੀਕ ਆ।
ਹਾਂਜੀ, ਹਾਂਜੀ।
ਚੁਆ ਪਸਮਾ ਨੂੰ ਵਧੀਆ।
ਮੈਂ ਨਾ ਕੋਈ ਗੱਲ ਹੀ ਨਹੀਂ ਗਈ।
ਟੀਕਾ ਟੂਕਾ ਲੈ ਸਕਦੀ ਕਾ?
ਨਾ ਕੋਈ ਇੱਥੇ ਤੈਨੂੰ ਹੁਣ ਬਸ ਮੂਸੀ ਰੱਖ ਕੇ ਤੈਨੂੰ ਪਸਮਾ ਕੇ ਚਵਾ ਕੇ ਐੜਾ ਐੜਾ ਚੋਣ ਲੱਗਾ।
ਠੀਕ ਆ, ਠੀਕ ਆ।
ਬਹੁਤ ਜ਼ਿਆਦੀ ਕੱਟੀ ਚੰਗੀ, 12 ਕਿਲੋ ਦੁੱਧ ਐ ਠੰਡਾ ਕਰਕੇ ਅੱਜ ਹੈ ਤੇ ਮੈਲੇ ਤੇ ਚੱਲਣ ਡਈ ਹੈ।
ਇਹਦੀ ਬਾਜੀ ਫਿਰ ਕੀਮਤ ਕੀਮਤ
ਸੰਦੀਪ ਜੀ, ਅੱਜ ਮੁੱਲ ਤੇ ਉਦਣ ਇਹਦਾ ਆਪਾਂ ਮੁੱਲ ਪਾਇਆ, ਬਸ ਜਿਹੜਾ ਦੇਣਾ ਹੈ ਇਹਦਾ 1.25, ਉਹਦੇ ਜੇ 2000 ਛੋੜ ਕਰਕੇ 1.23 ਬਸ ਇਹਦਾ ਲਵਾਂਗੇ ਜਿਹੜਾ ਅੱਜ ਲੈਣਾ ਹੈ, ਲੈਣਾ ਹੀ ਆ ਬਸ ਇਹਦਾ ਜੀ।
ਬਸ ਜੈ ਜੀ। ਹਾਂਜੀ ਹਾਂਜੀ, 1,23,000 ਲੈਣਾ ਹੀ ਆ। ਚਲੋ ਠੀਕ ਆ,
ਵੇਖੋ ਜੀ, ਬਾਹਲੀ ਜਿਆਦੀ ਸਾਫ ਹੈ, 12 ਕਿਲੋ ਦੁੱਧ ਆ ਹੁਣ, 12 ਕਿਲੋ।
ਬਸ ਠੀਕ ਆ। ਤੇ ਆਹ ਜੀ?
ਆਹ ਝੋਟੀ ਜੀ ਸੂਈ ਹੈ 10-12 ਦਿਨਾਂ ਦੀ, ਉਹ ਗੋਲਾ ਬੱਚਾ ਜੋ ਉਹਦਾ ਨੀਲੀ ਦਾ, ਇਹਦੇ ਥੱਲੇ ਦੁੱਧ 11 ਕਿਲੋ ਜੋ ਅੱਜ, 11 ਕਿਲੋ ਦੁੱਧ ਜੋ।
ਠੀਕ ਆ। ਅੱਛਾ, 11 ਕਿਲੋ ਹੈਗਾ। ਠੀਕ ਆ, ਖੋਲੋ ਜੀ।
ਤੇ ਖੋਲ ਨੀ ਮੈਂ
ਲਓ ਜੀ, 11 ਕਿਲੋ ਤਿਆਰ ਆ। ਦੂਜਾ ਸੂਆ ਜੀ, ਦੂਜਾ ਸੂਆ ਝੋਟੀ, ਬਹੁਤ ਵੱਡੀ ਝੋਟੀ।
ਤਿਆਰ ਤਿਆਰ ਜੀ, ਦੂਜਾ ਸੂਆ। ਵੇਖੋ ਵੱਡੀ ਝੋਟੀ ਪੂਰੀ।
ਨਹੀਂ ਠੀਕ ਹੈ ਜੀ ਫਿਰ।
ਡੰਗਰ ਸਾਰੇ ਉਧਰ ਦੇ ਆਏ, ਕੋਈ ਮਾਲ ਇਹਨਾਂ 'ਚ ਇੱਧਰ ਦਾ ਨਹੀਂ ਹੈਗਾ ਕੋਈ ਦੇਸੀ ਮਾਲ ਉਧਰ ਦਾ।
ਹਾਂਜੀ, ਸਾਰੇ ਸਾਰੇ ਉੱਧਰ ਦੇ ਹਨਾ।
ਆਪਾਂ ਮੈਂ ਇੱਥੇ ਲੈਂਦੇ ਨਹੀਂ, ਬਹੁਤ ਘੱਟ ਕਿਤੇ ਆ ਕੋਈ ਜ਼ਿਆਦਾ ਫੋਨ ਫਾਨ ਅਜੇ ਲਈਦੀ ਨਹੀਂ ਤੇ ਮੈਂ ਜਾਂਦਾ ਨਹੀਂ
ਹਾਂਜੀ ਹਾਂਜੀ,
ਇੱਥੇ ਤੇ ਨਿਕਲੀ ਦਾ ਬਹੁਤ ਘੱਟ ਹੈ ਹੁਣ।
ਆ ਪਰ ਤੁਹਾਡਾ ਮਾਲ ਹੀ ਸਾਰਾ ਉਧਰੋਂ ਆਉਂਦਾ ਜੀ।
ਤੇ ਮਾਲ ਸਾਰਾ ਅੱਠ ਮਈਆਂ ਉੱਥੋਂ ਲੈ ਆਈਦੀਆਂ, ਫਿਰ 4 ਦਿਨ ਸਾਂਭ ਸੂੰਭ ਕੇ ਤਿਆਰ ਕਰਕੇ ਫੇਰ ਲੈ ਆਈਦੀਆਂ। ਫੇਰ ਇੱਥੇ ਐਵੇਂ ਮੋਟਰਸਾਈਕਲ ਸਾਰੀ ਦਿਹਾੜੀ ਭਜਾਈ ਫਿਰੇ, ਉਹਦਾ ਫਾਇਦਾ ਨਹੀਂ।
ਬਿਲਕੁਲ ਬਿਲਕੁਲ ਜੀ। ਇਹਦੀ ਬਾਜੀ ਫਿਰ ਕੀਮਤ?
ਇਹਦਾ ਸੰਦੀਪ ਜੀ ਮੁੱਲ ਕਰਨ ਨੂੰ ਕਰੀਏ, ਆਹ ਬੱਚਾ ਜੋ ਬੱਚਾ ਵਿਖਾ ਦੇ ਬਈ, ਆਹ ਬੱਚਾ ਜੋ ਇਹਦਾ, ਆਹ ਕੱਟਾ, ਆਹ ਕੱਟਾ ਜੋ, ਠੰਡੀ ਧੀਰੀ ਪੂਰੀ, 11 ਕਿਲੋ ਦੁੱਧ ਅੱਜ ਹਾਜ਼ਰ ਜੋ।
ਅੱਛਾ ਬੱਚਾ ਠੀਕ ਆ। ਹਾਂਜੀ ਠੀਕ ਆ।
ਇਹਦਾ ਮੁੱਲ ਸੰਦੀਪ ਜੀ ਕਰਨ ਨੂੰ ਕਰੀਏ ਬਸ 30, 1.10, ਉਹਦੇ ਜੋ 1.5 ਜਿਹੜਾ ਇਹਦਾ ਬਸ ਲੈਣਾ ਵਾ, 5000 ਤੇ 3000 ਹੋਰ ਛੋੜ ਕਰਾਂਗੇ ਉਹਦੇ ਜੋ, 1 ਲੱਖ ਦੇ 2000 ਰੁਪਈਆ ਇਹ ਮੈਂਹ ਦਾ ਲਵਾਂਗੇ ਬਸ ਜਿਹੜਾ 2000 ਲੈਣਾ ਹੈ ਬਸ।
ਹਾਂਜੀ, 1,05,000 ਲੈਣਾ ਹੀ ਹੈ। ਚਲੋ ਠੀਕ ਆ, 1,02,000 ਬਸ ਠੀਕ ਆ।
ਹਾਂਜੀ ਵੇਖੋ ਜੀ, ਠੰਡੀ ਧੀਰੀ ਪੂਰੀ ਜੋ, ਆਪਣੀ ਆਣ ਕੇ ਚੋ ਚਾ ਕੇ ਤਸੱਲੀ ਕਰਕੇ ਮੱਝਾਂ ਖੜਿਆ ਕਰੋ।
ਨਹੀਂ ਠੀਕ ਆ।
ਆਹ ਦੂਜਾ ਸੂਆ ਝੋਟੀ ਜੋ ਜੀ, ਹਾਂ ਤਾਜੀ ਬਿਲਕੁਲ ਸੂਈ, ਬਹੁਤ ਵੱਡੀ ਝੋਟੀ।
ਵਾਹ ਜੀ ਵਾਹ। ਇਹ ਦੂਜਾ ਸੂਆ। ਠੀਕ ਆ।
ਵਿਖਾ ਨੀ ਮੈਂ ਖੋਲ ਹੋਏ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਦੁੱਧ ਸੰਦੀਪ ਜੀ 12 ਕਿਲੋ, 12 ਕਿਲੋ ਠੰਡਾ ਕਰਕੇ।
12 ਕਿਲੋ ਠੰਡਾ ਕਰਕੇ।
ਹਾਂ ਐਵੇਂ ਆਖਣ ਨੂੰ 14 15 ਆਖੀ ਜਾਈਏ, ਕਰਨਗੀਆਂ ਜੇ ਮੱਝਾਂ ਮੈਲਾ ਮੂਲਾ ਮਾਰ ਕੇ ਕੱਚੀਆਂ ਸੂਈਆਂ ਐ, ਮਾਰ ਮੂਰ ਕੇ ਮੱਝਾਂ 2-3 ਕਿਲੋ ਵੱਧ ਜਾਂਦੀਆਂ ਐ।
ਆ ਮੈਲਾ ਮਾਰਨੇ ਪੈਂਦੇ ਜੀ।
ਵੱਡੀ ਮੱਝ ਐ ਪੂਰੀ ਕੱਦ ਕਾਠ ਦੀ।
ਲਓ ਜੀ, ਕਰੋ ਚੈੱਕ ਕਰਾ ਦੇ।
ਵੇਖੋ ਜੀ,
ਇਹ ਬਹੁਤ ਵੱਡੀ ਮੈਂਹ ਜੀ।
ਬੜੀ ਤਗੜੀ ਮੈਂਹ, ਚੋਣ ਚਾਣ ਜ਼ਿਆਦਾ ਚੰਗਾ ਲੱਗਾ। ਅੱਜ 12 ਕਿਲੋ ਦੁੱਧ ਆ,
ਹਾਂ,
ਪੂਰੀ ਹਾਥੀ ਵਰਗੀ ਮੈਂਹ ਆ, ਪੂਰੀ ਕੱਦ ਕਾਠ।
ਹੁਣ ਇੰਨੇ ਮਜ਼ੇ ਤੁਹਾਡਾ ਹਫਤਾ ਲੱਗ ਹੀ ਜਾਣਾ ਲਿਆਉਣ ਤੇ।
ਹਫਤਾ ਉਹ ਹੋਤੀ ਲੈ ਤੇ ਆਈ ਦੀਆਂ 8 ਦਿਨੀ ਮੱਝਾਂ 8, ਪਰ ਤਿਆਰ ਵੀ ਕਰਨੀਆਂ ਪੈਂਦੀਆਂ ਨਾ, ਕੋਈ ਦੁੱਧ ਵੀ ਅਗਲੇ ਨੂੰ ਚੋਣਾ ਪੈਂਦਾ।
ਹਾਂਜੀ, ਹਾਂ ਸਹੀ ਸਹੀ ਸਹੀ।
ਲਿਆ ਕੇ ਹੁਣ ਸਵੇਰੇ ਵੀਡੀਓ ਪਾ ਦਾਂਗੇ, ਚਵਾਵਾਂਗੇ ਕੀ ਅਗਲੇ ਨੂੰ।
ਨਹੀਂ ਨਹੀਂ, ਸਹੀ ਸਹੀ ਗੱਲ ਹੈ।
ਵੇਖੋ ਜੀ ਮੱਝ, ਵੱਡੀ ਮੱਝ ਹੈ। ਆਹ ਕੱਟਾ ਇਹਦਾ ਵਿਖਾਓ ਓਏ, ਆਹ ਕੱਟਾ ਜੋ ਇਹਦਾ ਉਹ ਅਗਲੇ ਬੰਨੇ, ਤਾਜੀ ਸੂਈ ਜੋ ਅਜੇ ਬਿਲਕੁਲ ਵੱਡੀ।
ਬਿਲਕੁਲ ਬਿਲਕੁਲ ਜੀ। ਠੀਕ, ਦੋ ਆ ਫੋਨ ਰਿੰਗ ਬੰਦ ਕਰੋ ਜੀ।
ਆ ਫੜ।
ਇੰਦਰਾ ਫੋਨ ਠੀਕ ਆ।
ਵੇਖੋ ਜੀ ਝੋਟੀ।
ਹਾਂਜੀ, ਬੋਲੋ।
ਸੰਦੀਪ ਜੀ, ਝੋਟੀ ਤੇ ਆ 1.5 ਲੱਖ ਦੀ। ਅੱਜ ਮੁੱਲ ਛੋਟੇ ਛੋਟੇ ਕਰਨੇ ਆ।
ਛੋਟੇ ਹੀ।
ਬਸ ਇਹਦਾ ਜਿਹੜਾ ਦੇਣਾ ਲੈਣਾ ਨਾ, 1.30 ਦੀ ਲਵਾਂਗੇ।
1,30,000 ਦੀ।
30,000 ਦੀ, 1000 ਛੋੜ ਕਰਕੇ 1.29 ਇਹਦਾ ਗਿਣਨਾ ਹੈ ਬਸ।
1,29,000 ਦੇਣੀ ਆ।
31,000 ਇਹਦਾ ਗਿਣਨਾ ਹੈ।
ਚਲੋ ਠੀਕ ਹੈ।
ਬਸ ਅੱਜ ਛੋਟੇ ਛੋਟੇ ਮੁੱਲ ਹੈ।
ਬਸ ਠੀਕ ਹੈ, ਟਾਈਮ ਤੇ ਜਾਵਾਂਗੇ ਨਹੀਂ।
ਤੇ ਮੈਂ ਵੱਡੀ ਆਹ ਦੂਜਾ ਸੂਆ ਝੋਟੀ ਜੀ।
ਅੱਛਾ।
ਬਾਹਲੀ ਜਿਆਦੀ ਚੰਗੀ, ਇਹ ਵੀ 3-4 ਦਿਨ ਦੀ ਸੂਈ ਆ ਜਿਹੜੀ ਆ। ਵੇਖੋ।
ਠੀਕ ਆ।
ਵੇ ਕੱਟੀ, ਵੇ ਰੰਗ ਵੇ ਕੱਟੀ ਦਾ।
ਦੁੱਧ ਕਿੰਨਾ ਬਾਈ ਜੀ?
ਇਹਦੇ ਥੱਲੇ ਸੰਦੀਪ ਜੀ 12 ਕਿਲੋ ਦੁੱਧ ਹੈ।
ਆ ਬੂ ਚੱਕੇ, ਬੂ ਚੱਕੇ ਮਾੜੀ ਜੀ।
ਹੈ ਪੁੜੀ ਹੋਵੇ ਸਿੱਧਾ।
ਲਓ ਜੀ, ਸਮਝ ਫੜ ਕੇ। ਪਿੱਛੇ ਨੂੰ, ਪਿੱਛੇ ਨੂੰ।
ਵੇਖੋ ਜੀ।
ਬਸ ਠੀਕ। ਕਰੋ ਫਿਰ। ਚਲੋ। ਤੋਰੋ ਨੂੰ।
ਦੂਜਾ ਸੂਆ ਝੋਟੀ ਜੋ ਸੰਦੀਪ ਜੀ ਐ, ਕਾਲੀ ਸ਼ਾਹ, ਬੜੀ ਜਾਤ ਕੁਆਲਿਟੀ ਵਾਲੀ।
ਨਹੀਂ, ਠੀਕ ਆ।
ਵੇਖੋ ਜੀ, ਵੇਖੀ ਵੇਖੀ, ਗਾੜੀ ਹੋ ਜਾ।
ਬੜਾ ਤੂੜੀ ਪਾ ਲਿਆ ਕਰੋ ਬਾਈ ਜੀ ਇੱਥੇ ਮਾੜਾ ਜੀ।
ਆ ਤੂੜੀ ਉਹ ਫਿਰ ਥਾਂ ਧੋ ਦੀਦਾ। ਵੇਖੋ ਜੀ ਝੋਟੀ, ਵੇ ਝੋਟੀ ਦਾ ਸਰੀਰ।
ਹਾਂ ਹਾਂ। ਹੁਣ ਕਿੰਨਾ ਦੁੱਧ ਹੈ ਜੀ?
ਹਾਂਜੀ, 12 ਕਿਲੋ ਤੋਂ 11 ਕਿਲੋ ਮੰਨ ਕੇ ਚੱਲੋ, 11 ਕਿਲੋ ਕੰਡੇ ਵਾਲਾ ਜਿਹੜਾ, ਉਦਾਂ ਦੇ 12 13 ਹੀ ਕੱਢ ਦੂਗੀ ਝੋਟੀ ਜਿਹੜਾ।
ਹੁਣ ਦੁੱਧ ਕਿੰਨਾ? 11 ਕਿਲੋ ਮੰਨ। ਬਸ ਠੀਕ ਆ।
ਵੇ ਸਰੀਰ ਵੇ ਜਿੱਦਾਂ ਨੁਕਰੀ ਘੋੜੀ ਵਰਗਾ ਹੈ, ਸਿੱਧੇ ਸਰੀਰ ਦੀ।
ਬਿਲਕੁਲ। ਬੰਦ ਕਰੋ
ਉਹਨੂੰ ਉਧਰ ਲੈ ਜਾ।
ਵੀਰੇ, ਉੱਧਰ ਲੈ ਜਾ, ਸਾਇਲੈਂਟ ਕਰ ਦੇ ਇਹਨੂੰ।
ਵੇਖ ਜੀ, ਵੇਖੋ।
ਠੀਕ ਆ, ਇਹਨੂੰ ਸਾਇਲੈਂਟ ਕਰ।
ਕਿਹੜਾ ਇਹਦਾ ਬੱਚਾ ਓਏ? ਇਹਦਾ ਬੱਚਾ ਉਹ ਪਰੇ ਆ ਮੇਰਾ, ਆਹ ਬੱਚਾ ਵਾ ਕਿ ਇਹਦਾ ਵਾ? ਉਹ ਪਰੇ ਆ, ਪਰੇ ਇਹਦਾ ਵਾ। ਆਹ ਕੱਟਾ ਜੀ ਇਹਦਾ, ਤਾਜੀ ਸੂਈ ਹੈ 3-4 ਦਿਨ ਦੀ।
ਬਸ ਠੀਕ ਆ।
ਆਹ ਕੱਟਾ ਜੋ ਜੀ, ਬੱਚੇ ਤਾਜ਼ੇ ਆ।
ਹਜੇ ਦੁੱਧ ਵਧਣਗੇ ਬਾਈ ਜੀ ਇਹ, ਦੁੱਧ ਵਧਣਗੇ ਹਜੇ।
ਵੇਖ ਝੋਟੀ ਹੈ। ਇਹ 15-15 ਕਿਲੋ ਵਾਲੀਆਂ, ਇਹਨਾਂ 15-15 ਨਾਲ ਦਿੱਤਾ ਤੇ ਫਿਰ ਕਿੰਨੇ ਦੇਣਾ ਸੰਦੀਪ ਜੀ?
ਠੀਕ ਆ। ਆ ਬਾਅਦ ਜੀ ਬਾਤ ਆ।
ਇਹ ਤੇ ਆਈਆਂ ਹੀ ਆ ਮੱਝਾਂ, ਪਰਸੋਂ ਰਾਤ ਆਈਆਂ ਸੋਮਵਾਰ।
ਇਹਦੀ ਫਿਰ ਕੀਮਤ ਆ
ਇਹਦਾ ਸੰਦੀਪ ਜੀ ਮੁੱਲ ਕਰਨ ਨੂੰ ਤੇ ਇਹਦਾ ਵੀ ਭਾਵੇਂ 35 ਭਾਵੇਂ 40 ਕਰੀਏ, ਪਰ ਜੈਸ ਨੂੰ ਜਿਹੜਾ ਇਹਦਾ ਲੈਣਾ 1.30 ਇਹਦਾ ਲਵਾਂਗੇ ਬਸ। 30,000 ਲੈਣਾ ਹੀ ਆ ਬਸ ਇਹਦਾ।
1,30,000 ਲੈਣਾ। ਚਲੋ, ਤੇ ਆਹ ਪਹਿਲਾ ਸੂਆ ਜੀ।
ਉਹ ਭੋੜਾ ਲਿਆ ਫੜ ਕੇ। ਇਹ ਪਹਿਲਾ ਸੂਆ, ਕੱਟੀ ਦੋ ਦੰਦ। ਹਾਂ, ਆ ਖੋਲ ਨੀ ਮੈਂ।
ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਸੰਦੀਪ ਜੀ 11 ਕਿਲੋ, ਦੋ ਦੰਦ ਮੂੰਹੋਂ ਕੱਟੀ ਐ, ਦੋ ਦੰਦ ਕੱਟੀ।
11 ਉਹ ਦੋ ਦੰਦ ਦਾ।
ਵਹਿ ਕੱਟੀ ਹੈ ਨਮੂਨੇ ਵਰਗੀ ਕੁੜੀ ਆ, ਠੰਡੀ ਧੀਰੀ ਪੂਰੀ।
ਬਹੁਤ ਸੋਹਣੀ ਗੱਡੀ ਐਂਡ ਆ ਜੀ, ਜੈਡ ਬਲੈਕ ਝੋਟੀ ਆ।
ਹਾਂ, ਜੈਡ ਬਲੈਕ, ਪੁੱਕ ਦੇ ਵਾਲ ਇੱਕ ਪੂਛ ਵੀ ਨਹੀਂ ਜੋ ਚਿੱਟਾ, ਕੱਟੀ ਵਹਿ ਨਗੀਨਾ।
ਵਾਹ ਜੀ, ਆ ਚੈੱਕ।
ਆਹ ਹਰਿਆਣੇ ਦੀਆਂ ਚੀਜ਼ਾਂ ਆ ਦੇਈਦਾ ਜਿੱਦਾਂ।
ਹਾਂ, ਦੁੱਧ 11 ਦੁੱਧ ਹੈਗਾ ਜੀ ਪੱਕਾ?
ਹਾਂ, ਮੈਂ ਨਾ ਕੰਡੇ ਤੇ ਚਾੜਵਾ 14-15 ਕਿਲੋ ਦੁੱਧ ਕੱਟੀ ਦਊਗੀ।
11 ਕਿਲੋ। ਅੱਛਾ, ਠੀਕ ਆ।
ਹਾਂ, ਵੇ ਸਰੀਰ ਵੇ ਕੱਟੀ ਦਾ ਤੇ ਉੱਤੋਂ ਕਲਰ ਵੇਖ ਉੱਤੋਂ ਰੰਗ ਤੇ।
ਹੈ ਦੋ ਦੰਦ ਹਨਾ?
ਦੋ ਦੰਦ ਮੂੰਹੋਂ, ਮੂੰਹ ਥੋੜਾ ਪੱਕੇ ਦੀ ਆ।
ਦੋ। ਹਾਂ, ਠੀਕ ਆ।
ਮੈਂ ਹੁਣੇ ਪੱਟ ਕੇ ਤੈਨੂੰ ਇਹਦਾ ਵਿਖਾਉਣਾ ਸੀ। ਵੇ ਕੱਟੀ ਵੇਖ ਤੂੰ, ਅਜੇ ਪਰਸੋਂ ਆਈਆਂ ਆ ਇਹਦੀਆਂ ਕੱਟੀਆਂ, ਵੇ ਨਮੂਨੇ ਵਰਗੀਆਂ।
ਆ ਜਾਓ, ਆ ਜਾਓ।
ਠੰਡੀ ਧੀਰੀ ਪੂਰੀ ਐ, ਬੱਚੇ ਬੁੱਚੇ ਦੇ ਸਹਿਮਤ। ਵੇ ਅਜੇ ਦੋ ਦੰਦ ਮੂੰਹੋਂ ਵੇ ਕੱਟੀ।
ਇਹਦੀ ਬਾਈ ਫਿਰ ਕੀਮਤ?
ਸੰਦੀਪ ਜੀ, ਕੱਟੀ ਤੇ 1.5 ਲੱਖ ਦੀ।
ਹਾਂ।
ਪਰ ਅੱਜ ਮੁੱਲ ਛੋਟੇ ਛੋਟੇ ਕਰਨੇ ਵੇਚਣ ਵਾਲੇ। ਇਹਦਾ ਜਿਹੜਾ ਬਸ ਲੈਣਾ ਦੇਣਾ ਨਾ, 1,35,000 ਇਸ ਕੱਟੀ ਦਾ ਵੀ ਲੈਣਾ ਹੈ।
1,35,000।
35,000 ਲੈਣਾ ਹੈ।
ਚਲੋ, ਠੀਕ।
ਕੱਟੀਆਂ ਤੇ ਇਹੋ ਜਿਹੀਆਂ ਡੇਢ ਡੇਢ ਨੂੰ ਵੇਚੀਏ, ਭੌੜਾ ਨਹੀਂ ਫੜਦਾ ਓਏ।
ਖੋਲੋ। ਆਹ ਸੀ ਬਾਈ ਮੇਰਾ।
ਆਹ ਝੋਟੀ ਜੋ ਆ ਵੀ ਪਹਿਲਾ ਸੂਆ, ਦੋ ਦੰਦ ਮੂੰਹ।
ਇਹ ਦੋ ਦੰਦ ਹੈ ਜੀ?
ਇਹ ਦੋ ਦੰਦ।
ਖੋਲ੍ਹ ਇਹਨੂੰ ਵੀ।
ਜਾਂ ਖੋਲ੍ਹ।
ਲੋ ਜੀ, ਦੋ ਦੰਦ ਝੋਟੀ, ਇਹ ਵੀ ਚੈੱਕ ਕਰੋ ਜਰਾ।
ਆਹ ਦੋ ਦੰਦ ਜੋ ਝੋਟੀ। ਵੇਖੋ ਜੀ, ਆ ਮਾਰੋ।
ਮਾਲ ਦਾ ਨੂੰ ਦਿਖੀ ਜਾਂਦਾ ਬਾਈ ਜੀ, ਬਹੁਤ
ਪਾਣੀ ਮਾਰ ਦੇ। ਵੇਖੋ ਜੀ, ਦੋ ਦੰਦ ਕੱਟੀ। ਇਹਦੇ ਥੱਲੇ ਸੰਦੀਪ ਜੀ 12 ਕਿਲੋ ਦੁੱਧ ਹੈ ਅੱਜ। ਵੇ ਕੱਟੀ ਦਾ ਸਰੀਰ ਵੇ। ਵੇ।
ਆ ਜਾਓ ਜੀ।
ਲੈ ਆ ਨਿੰਮਿਆ, ਮੁੜ ਕੇ ਮੂੰਹ ਪੱਟ ਕੇ ਦਿਖਾ ਦੇ ਨਿੰਮਿਆ, ਜੇ ਫੜਾਉਂਦੀ ਆ ਤੇ ਉਹ ਥੋੜੀ ਪੱਕੀ ਸੀ ਮੂੰਹ ਦੀ। ਵੇਖ ਲਾ, ਦੋਵੇਂ ਦੰਦ ਮੂੰਹ ਚੋਂ ਹੈ ਜੀ ਇਹ ਵੀ। ਇਹਦੇ ਥੱਲੇ 12 ਕਿਲੋ ਦੁੱਧ ਹੈ ਸੰਦੀਪ ਜੀ ਅੱਜ ਇਹ ਕੱਟੀ ਥੱਲੇ।
ਹਾਂਜੀ।
ਇਹਦੇ ਥੱਲੇ 12 ਕਿਲੋ।
ਇਹਦਾ ਪੋਪਲਾ ਲਿਆ ਜੀ?
ਹੈਂ?
ਪੋਪਲਾ ਲਿਆ?
ਹਾਂ, ਇੱਕ ਦਾ ਸਿੰਗ ਦਾ ਮਾੜਾ ਖੋਲ ਲੱਥਾ ਜੀ।
ਠੀਕ ਆ।
ਇਹਦੇ ਛੋਟੀ ਹੁੰਦੀ ਦਾ ਜੀ।
ਹਾਂਜੀ, ਹਾਂਜੀ।
ਵੱਡੀ ਝੋਟੀ ਹੈ ਪੂਰੀ ਵੱਡੀ, 12 ਕਿਲੋ ਦੁੱਧ ਇਹਦੇ ਥੱਲੇ। ਇਹ ਲਾਸਟ ਨੰਬਰ ਤੇ ਜੋ ਖੀਰ ਤੇ।
ਬਿਲਕੁਲ ਜੀ।
ਹਾਂ, ਇਹ ਖੀਰ ਤੇ ਅੱਠ ਝੋਟੀਆਂ ਜੋ।
ਹਾਂਜੀ।
ਇਹਦਾ ਸੰਦੀਪ ਜੀ ਜਿਹੜਾ ਮੁੱਲ ਕਰਨ ਨੂੰ ਤੇ ਭਾਵੇਂ ਇਹਦਾ ਵੀ 35, 40 ਜੋ ਮਰਜ਼ੀ ਕਰੀਏ, ਇਹਦਾ ਬਸ ਜਿਹੜਾ ਲੈਣਾ ਦੇਣਾ ਇੱਕ ਬਾਈ ਬਸ ਇਹਦਾ ਲਵਾਂਗੇ।
1,22,000।
22,000 ਲੈਣਾ ਹੈ ਇਹਦਾ ਬਸ।
ਚਲੋ, ਠੀਕ ਹੈ।
ਅੱਠ ਝੋਟੀਆਂ ਜੋ ਆ ਸਾਰੀਆਂ, ਇੱਕ ਬੂਰੀ ਕੱਟੀ ਆ, ਬਾਕੀ ਸਾਰੀਆਂ ਕਾਲੀਆਂ ਵੱਡੀਆਂ ਝੋਟੀਆਂ ਜੋ।
ਵੱਡੀਆਂ।
ਤੇ ਵੀਰ ਜੀ ਇੱਥੇ ਆਣ ਕੇ ਵੇਖ ਕੇ, ਚੋ ਕੇ, ਤਸੱਲੀ ਕਰਕੇ ਮੱਝਾਂ ਖੜਿਆ ਕਰੋ।
ਬਸ ਜੀ ਬਸ, ਇੱਥੇ ਆਓ।
1000 ਖੰਡ ਸਾਈ ਪਾ ਕੇ ਤੇ ਮੈਂਹ ਨਾ ਡੱਕਿਓ। ਸਾਈ ਘੱਟ ਤੋਂ ਘੱਟ ਜਿੰਨੇ ਪਾਉਣੀ 5000 ਰੁਪਈਆ ਪਾਇਆ ਕਰੋ।
ਬਸ ਜੀ ਬਸ।
ਅੱਗੇ ਹਜ਼ਾਰ ਹਜ਼ਾਰ ਪਾ ਕੇ ਤੇ ਇੱਥੇ ਮੱਝਾਂ ਡੱਕ ਕੇ ਤੇ ਖਿਲਾਰ ਕੇ ਬਹਿ ਜਾਂਦੇ, ਨਾ ਹੀ ਵੇਚਣ ਜੋਗੇ ਨਾ ਕੋਈ ਘੱਟ।
ਬਿਲਕੁਲ ਜੀ, ਬਿਲਕੁਲ।
ਕੋਈ ਘੱਟ ਤੋਂ ਘੱਟ 5000 ਸਾਈ ਪਾਓ, ਜੇ ਨਹੀਂ ਪਾਉਣੀ ਤਾਂ ਇੱਥੇ ਆ ਜਾਓ।
ਬਿਲਕੁਲ, ਬਿਲਕੁਲ।
ਅੱਠ ਝੋਟੀਆਂ ਆਣ ਕੇ ਇੱਥੇ ਵੇਖ ਕੇ, ਚੋ ਪਸ਼ਮਾ ਕੇ ਆਪਣੀ ਤਸੱਲੀ, ਮੁੜ ਕੇ ਕਿਸੇ ਨੂੰ ਉਲਾਂਭਾ ਨਾ ਦਿਆ ਕਰੋ ਬਾਹਰ।
ਬਸ ਜੀ, ਬਸ, ਬਸ।
ਤੇ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ। ਪਿੰਡ ਆਪਣਾ ਦੁਲਚੀਪੁਰ ਤੇ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਨੰਬਰ 8146337725। ਸਤਿ ਸ੍ਰੀ ਅਕਾਲ ਜੀ।